ਲੋਕ ਸਭਾ ਚੋਣਾਂ ਦਾ ਜਿਹੜਾ ਦੌਰ ਸ਼ੁਰੂ ਹੋ ਚੁੱਕਿਆ ਤੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਜਿਹੜਾ ਪਿੰਡ-ਪਿੰਡ ਜਾ ਕੇ ਆਪਣੇ ਵਾਅਦੇ ਕਰਦੇ ਨੇ, ਦਾਅਵੇ ਕਰਦੇ ਨੇ। ਲੋਕ ਸਭਾ ਚੋਣਾਂ ਦੇ ਵਿੱਚੋਂ ਜਿਹੜੇ ਹੈਗੇ ਲੋਕ ਮੁੱਦੇ ਆ ਜਿਹੜੇ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕਰ ਦਿੱਤੇ ਗਏ ਨੇ। ਉਹਨਾਂ ਮੁੱਦਿਆਂ ਦੇ ਵਿੱਚੋਂ ਹੀ ਹੈ ਇੱਕ ਮੁੱਦਾ ਖੁਦਕੁਸ਼ੀਆਂ ਦਾ। ਮਾਲਵਾ ਬੈਲਟ ਦੇ ਵਿੱਚ ਜਿਹੜੇ ਬਹੁਤ ਜ਼ਿਆਦਾ ਖੇਤੀ ਕਰਜ਼ੇ ਤੋਂ ਪਰੇਸ਼ਾਨ ਕਿਸਾਨਾਂ ਮਜ਼ਦੂਰਾਂ ਵੱਲੋਂ ਖੁਦਕੁਸ਼ੀਆਂ ਕੀਤੀਆਂ ਗਈਆਂ ਸੀ, ਉਹ ਮੁੱਦਾ ਜਿਹੜਾ ਹੁਣ ਮੌਕੇ ਦੇ ਉਮੀਦਵਾਰਾਂ ਵੱਲੋਂ ਜਿਹੜਾ ਅਣਗੌਲਿਆ ਕਰ ਦਿੱਤਾ ਗਾ। ਇਸ ਸਮੇਂ ਆਪਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਖਿਆਲਾ ਕਲਾਂ ਦੇ ਵਿੱਚ ਮੌਜੂਦ ਹਾਂ, ਜਿਸ ਜਿਸ ਦੇ ਉੱਤੇ ਜਿਹੜਾ ਦੁੱਖਾਂ ਦਾ ਕਹਿਰ ਆਇਆ। ਤਕਰੀਬਨ ਦਸ ਬਾਰਾਂ ਸਾਲ ਪਹਿਲਾਂ ਕਰਜ਼ੇ ਤੋਂ ਪਰੇਸ਼ਾਨ ਖਿਆਲਾ ਕਲਾਂ ਦੇ ਕਿਸਾਨ ਗੁਰਮੇਲ ਸਿੰਘ ਵੱਲੋਂ ਖੁਦਕੁਸ਼ੀ ਕਰ ਲਿੱਤੀ ਜਾਂਦੀ ਆ ਤੇ ਉਸ ਤੋਂ ਬਾਅਦ ਉਸ ਦਾ ਪੁੱਤਰ ਜਿਹੜਾ ਦਿਹਾੜੀਆਂ ਦੇ ਉੱਤੇ ਚਲਾ ਜਾਂਦਾ ਹੈਗਾ, ਦਿਹਾੜੀਆਂ ਕਰਨ ਦੇ ਲਈ ਮਜਬੂਰ ਹੋ ਜਾਂਦਾ ਹੈਗਾ। ਅੰਤ ਉਹ ਵੀ ਜਿਹੜਾ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦਾ ਤੇ ਉਹ ਵੀ ਮੌਤ ਦੇ ਰਸਤੇ ਜਾ ਪੈਂਦਾ ਗਾ। ਤੁਹਾਨੂੰ ਇਸ ਪਰਿਵਾਰ ਦੀਆਂ ਤਸਵੀਰਾਂ ਦਿਖਾਉਂਦੇ ਆ। ਆਹ ਦੋ ਤਸਵੀਰਾਂ ਪਈਆਂ ਨੇ ਗੁਰਮੇਲ ਸਿੰਘ ਦੀਆਂ, ਜਿਹੜਾ ਇੱਕੀ ਤਿੰਨ ਵੀਹ ਸੌ ਬਾਰਾਂ ਨੂੰ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਖੁਦਕੁਸ਼ੀ ਕਰ ਗਿਆ ਤੇ ਨਾਲ ਹੀ ਪੁੱਤਰ ਜਿਹੜਾ ਹੈਗਾ ਉਸ ਤੋਂ ਦਸ ਸਾਲ ਬਾਅਦ ਜਿਹੜਾ ਇਹ ਵੀ ਕਰਜ਼ੇ ਤੋਂ ਪਰੇਸ਼ਾਨ ਸੀ, ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਇਹ ਵੀ ਜਿਹੜਾ ਮੌਤ ਦੇ ਰਾਹ ਪੈ ਗਿਆ। ਘਰ ਦੇ ਹਾਲਾਤ ਦਿਖਾਉਂਦੇ, ਘਰ ਦਾ ਜਿਹੜੇ ਕੰਧਾਂ ਉਹ ਡਿੱਗਣ ਵਾਲੀਆਂ ਨੇ ਤੇ ਘਰ ਦੇ ਕੀ ਹਾਲਾਤ ਆ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਲੋਕ ਮੁੱਦੇ ਗਾਇਬ ਨੇ, ਸਿਆਸੀ ਧਿਰਾਂ ਸੱਤਾ ਹਾਸਲ ਕਰਨ ਲਈ ਵਾਅਦੇ ਕਰਦੀਆਂ ਨੇ, ਪਰ ਵਾਅਦੇ ਜਿਹੜੇ ਸੱਤਾ ਹਾਸਲ ਕਰਨ ਤੋਂ ਬਾਅਦ ਖਤਮ ਹੋ ਜਾਂਦੇ ਨੇ। ਉਹਨਾਂ ਪਰਿਵਾਰਾਂ ਦੇ ਕੀ ਹਾਲਾਤ ਨੇ? ਇਸ ਪਰਿਵਾਰ ਦੇ ਵਿੱਚ ਸਿਰਫ ਇੱਕ ਇਕੱਲੀ ਜਿਹੜੀ ਬਿਰਧ ਮਾਤਾ ਰਹਿੰਦੀ ਹੈਗੀ, ਉਹ ਇਸ ਮੌਤ ਦੇ ਸਾਏ ਹੇਠ ਰਹਿ ਰਹੀ ਹੈਗੀ। ਕਿਸੇ ਸੱਤਾਧਾਰੀ ਸਰਕਾਰ ਨੇ ਜਿਹੜੇ ਇਸ ਦੀ ਅਜੇ ਤੱਕ ਜਿਹੜੀ ਸੁਣਵਾਈ ਨਹੀਂ ਹੋਈ। ਗੱਲ ਕਰਦੇ ਹਾਂ। ਮਾਤਾ ਜੀ, ਆਪਣੇ ਕੋਲ ਕਿੰਨੀ ਜ਼ਮੀਨ ਸੀ?
ਤਿੰਨ ਕਿੱਲੇ ਸੀ ਪੁੱਤ, ਤਿੰਨ ਕਿੱਲੇ ਸੀ ਜੀ।
ਅੱਛਾ, ਕਿਵੇਂ ਵਿਕੀ, ਕਦੋਂ ਵਿਕੀ?
ਬਸ ਕਰਜ਼ੇ ਮੈਂ ਕਰਜ਼ ਵੀ ਕਰਜ਼ਾ ਚੜ੍ਹ ਗਿਆ ਸਿਰ। ਗੁੱਡੀ ਦਾ ਵਿਆਹ ਕੀਤਾ, ਤਿੰਨ ਨਣਦਾਂ ਸੀ, ਉਹਨਾਂ ਦੀਆਂ ਨਾਨਕ ਚੱਕਾਂ ਭਰੀਆਂ, ਐਂ ਚੜ੍ਹ ਗਿਆ ਕਰਜ਼ਾ, ਬਸ ਫਿਰ ਉਹ ਕਰਜ਼ਾ ਲਾਹਿਆ। ਹਾਂ।
ਜ਼ਮੀਨ ਸਾਰੀ ਵੇਚ ਕੇ ਜਿਹੜਾ ਕਰਜ਼ਾ ਲਾਇਆ?
ਹਾਂ, ਜ਼ਮੀਨ ਵੇਚ ਕੇ ਸਾਰਾ ਕਰਜ਼ਾ ਲਾਹਿਆ, ਕਿਸੇ ਦੀ ਪੰਜੀ ਨਹੀਂ ਰੱਖੀ ਆਪਾਂ। ਹਾਂ।
ਤੇ ਕਰਜ਼ੇ ਦੇ ਵਿੱਚ ਤੁਹਾਡਾ ਜਿਹੜਾ ਘਰ ਵਾਲਾ ਜਿਹੜਾ ਖੁਦਕੁਸ਼ੀ ਕਰ ਜਾਂਦਾ, ਕਿਉਂਕਿ ਮੇਰੇ ਕੋਲ ਜ਼ਮੀਨ ਤਾਂ ਰਹੀ ਨਹੀਂ। ਇੱਕ ਕਿਸਾਨ ਕੋਲ ਇੱਕ ਜ਼ਮੀਨ ਹੁੰਦੀ ਹੈਗੀ।
ਹਾਂ ਹਾਂ, ਜ਼ਮੀਨ ਰਹੀ ਨਹੀਂ, ਫਿਰ ਉਹ ਦਿਹਾੜੀਆਂ ਉਹ ਕਰਨ ਲੱਗ ਗਿਆ ਸੀ।
ਜ਼ਮੀਨ ਵੇਚਣ ਤੋਂ ਬਾਅਦ ਦਿਹਾੜੀਆਂ ਕਰਨ ਦੇ ਲਈ?
ਹਾਂ ਹਾਂ ਹਾਂ, ਦਿਹਾੜੀਆਂ ਕਰਨ ਲੱਗ ਗਿਆ ਸੀ। ਹਾਂ ਹਾਂ।
ਅੰਤ ਖੁਦਕੁਸ਼ੀ ਕਰ ਲਈ। ਖੁਦਕੁਸ਼ੀ ਦੇ ਕਰਿਆ ਕੀ ਸੀ ਉਹਨਾਂ ਨੇ?
ਸਰਪੇ ਪੀ ਲਈ, ਸਰਪੇ ਪੀ ਲਈ ਸੀ ਜੀ।
ਸਪਰੇਅ ਪੀ ਲਈ?
ਹਾਂ, ਸਰਪੇ ਪੀ ਲਈ।
ਤੇ ਸੱਤਾਧਾਰੀ ਸਰਕਾਰਾਂ, ਉਸ ਸਮੇਂ ਸਰਕਾਰਾਂ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਗਏ, ਖੁਦਕੁਸ਼ੀ ਪੀੜਤ ਪਰਿਵਾਰਾਂ ਦੀ ਸਹਾਇਤਾ ਲੈਣ ਦੀ ਗੱਲ ਕੀਤੀ ਗਈ ਸੀ, ਕਿਸੇ ਨੇ ਕੋਈ ਸੁਣਵਾਈ ਕਰੀ?
ਨਾ, ਕਿਸੇ ਨੇ ਨਹੀਂ ਸੁਣਵਾਈ ਕਰੀ। ਹਾਂ, ਭੋਰਾ ਨਹੀਂ ਕਦੇ ਦਿੱਤਾ ਸਾਨੂੰ ਤਾਂ ਪੰਜੀ ਵੀ। ਧਰਨਿਆਂ ਤੇ ਬਹੁਤ ਵਾਗੇ, ਕਚਹਿਰੀਆਂ 'ਚ, ਹੋਰ ਭੈਣ ਭਾਈਆਂ ਕੋਲੇ ਵਾਗੇ, ਕਿਸੇ ਨੇ ਨਹੀਂ ਕੋਈ ਸਹਾਇਤਾ ਕਰੀ।
ਹਾਂ।
ਪੁੱਤ ਵੀ ਉਸੇ ਰਾਹ ਤੇ ਤੁਰ ਜਾਂਦਾ, ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦਾ ਗਾ, ਖੁਦਕੁਸ਼ੀ ਤਾਂ ਨਹੀਂ ਕਰਦਾ ਪਰ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਕੇ ਉਹ ਵੀ ਮੌਤ ਦੇ ਮੂੰਹ ਦੇ ਵਿੱਚ ਜਾ ਪੈਂਦਾ।
ਹਾਂ, ਉਹ ਵੀ ਮੌਤ ਦੇ ਮੂੰਹ 'ਚ ਵਗ ਗਿਆ ਪੁੱਤ, ਕੁਲਦੀਪ ਸਿੰਘ ਪੁੱਤ। ਹਾਂ।
ਕੁਲਦੀਪ ਸਿੰਘ ਦੀ ਕਿੰਨੀ ਕੁ ਉਮਰ ਸੀ?
ਉਹਦੀ ਹੈਗੀ ਸੀ ਤੀਹ ਸਾਲ ਕੋਲ ਵਗ ਗਿਆ ਸੀ, ਦੋ ਇੱਕ ਅੱਧਾ ਸਾਲ ਭਾਵੇਂ ਘੱਟ ਹੋਵੇ। ਹਾਂ।
ਉਹ ਵੀ ਪਰੇਸ਼ਾਨ ਹੋ ਗਿਆ।
ਹਾਂ, ਪਰੇਸ਼ਾਨ ਹੋ ਗਿਆ ਉਹ ਵੀ।
ਤੇ ਹੁਣ ਮਾਤਾ ਪਰਿਵਾਰ ਦੇ ਵਿੱਚ ਇਕੱਲੇ ਰਹਿੰਦੇ ਹੋਗੇ, ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈਗਾ?
ਬਸ ਪਿਲਸਣ ਨਾ ਹੁੰਦਾ ਹੀ ਨਹੀਂ ਵੇਲੇ ਪੂਰੇ ਨਾ।
ਕਿਉਂਕਿ ਪੈਨਸ਼ਨ ਮਹਿਜ ਪੰਦਰਾਂ ਸੌ ਪੰਦਰਾਂ ਸੌ ਦੋ ਹਜ਼ਾਰ ਰੁਪਏ ਲਗਭਗ ਹੁੰਦੇ, ਪਰਿਵਾਰ ਦੇ ਜਿਹੜੇ ਖਰਚੇ ਬਹੁਤ ਹੁੰਦੇ ਨੇ, ਰਹਿਣ ਸਹਿਣ ਦੇ ਖਰਚੇ, ਖਾਣ ਪੀਣ ਦੇ ਖਰਚੇ।
ਹਾਂ ਹਾਂ, ਬਸ ਇੰਨਾ ਲਾਲਚ ਨਹੀਂ ਪੁੱਤ, ਕਾਲੀ ਪੀਲੀ ਚਾਹ ਪੀ ਲਈ, ਰੁੱਖੀਆਂ ਰੋਟੀਆਂ ਖਾ ਲਈਆਂ, ਕੁਛ ਨਹੀਂ ਆਉਂਦਾ।
ਬਿਮਾਰ
ਐ ਨਹੀਂ ਪਤਾ ਨਾ ਹੀ ਪਕਾਵਾਂ ਕਦੇ। ਪਹਿਲਾਂ ਜਾਨ ਸੀ ਇਹਦੇ ਪਾਪੇ ਹੁੰਦੇ ਤਾਣੀ ਤੂਣੀ ਬੁਣੀ ਗਈ, ਉਹਦੇ ਮੁੱਕੇ ਤੋਂ ਵੀ ਤਾਣੀਆਂ ਬੁਣੀ ਗਈ, ਐਂ ਗੁਜ਼ਾਰਾ ਹੋਈ ਗਿਆ।
ਹੁਣ ਬਿਰਧ ਅਵਸਥਾ ਦੇ ਵਿੱਚ ਆ ਗਏ ਹੋ।
ਹਾਂ, ਹੁਣ ਕੁਛ ਨਹੀਂ ਬਣਦਾ। ਹਾਂ, ਹੁਣ ਕੋਈ ਕੰਮ ਨਹੀਂ ਬਣਦਾ ਪੁੱਤ।
ਸਿਆਸੀ ਅਧਿਕਾਰੀ ਜਾਂ ਸਿਆਸੀ ਜਿਹੜਾ ਨੁਮਾਇੰਦੇ ਨੇ ਪਿੰਡ ਦੇ ਵਿੱਚ ਆਏ ਨੇ?
ਹਾਂ, ਆ ਜਾਂਦੇ ਨੂੰ ਦਿੰਦੇ ਕੁਛ ਨਹੀਂ ਹੈਗੇ, ਵੋਟਾਂ ਵੇਲੇ ਆਉਂਦੇ ਨੇ। ਹਾਂ। ਵੋਟਾਂ
ਕੋਈ ਸਰਕਾਰੀ ਦਰਬਾਰੇ ਤੁਹਾਡੀ ਸੁਣਵਾਈ ਹੋਈ ਹੈ?
ਨਾ, ਕੋਈ ਨਹੀਂ ਹੋਈ। ਹਾਂ, ਪੰਜੀ ਨਹੀਂ ਦਿੱਤੀ ਕਿਸੇ ਨੇ, ਤੁਰੀ ਫਿਰਦੀ ਆ ਇੱਥੇ ਕਾਗਜ਼ ਭਰਤੇ, ਇੱਥੇ ਭਰਤੇ ਬਸ। ਹਾਂ, ਅਤੇ ਮਿਲੀ ਪੰਜੀ ਵੀ ਨਹੀਂ ਹੈਗੀ। ਹਾਂ।
ਹੁਣ ਲੋਕ ਸਭਾ ਚੋਣਾਂ ਦਾ ਦੌਰ ਆ, ਹੁਣ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਤੁਹਾਡੇ ਘਰ ਆਉਂਦੇ ਵੋਟਾਂ ਮੰਗਣ ਦੇ ਲਈ, ਕੀ ਕਹਿੰਦੇ ਹੋ ਤੁਸੀਂ ਉਹਨਾਂ ਨੂੰ ਅੱਗੇ, ਕੀ ਉਹਨਾਂ ਲਈ ਜਿਹੜੀ ਤੁਹਾਡੀ ਮੰਗ ਆ ਗਈ?
ਹਾਂ, ਉਹਨਾਂ ਨੂੰ ਪੁੱਛਦੇ ਨਹੀਂ ਪੁੱਤ, ਕੁਛ ਨਹੀਂ ਪੁੱਛਦੇ ਵੀ ਤੁਹਾਡੀ ਕੀ ਮੰਗ ਹੈ।
ਇਕੱਲੇ ਵੋਟਾਂ ਲਈ ਕਹਿੰਦੇ ਆ,
ਹਾਂ, ਵੋਟਾਂ ਦੇ ਕਹਿ ਦਿੰਦੇ ਨੇ। ਹਾਂ, ਵੀ ਭਾਈ ਭਾਈ ਵੋਟ ਪਾਇਓ, ਵੀ ਵੋਟ ਪਾਓ ਭਾਈ, ਕਹਿ ਦਿੰਦੇ ਆ ਘਰੇ ਆਇਆਂ ਨੂੰ ਵੀ ਪਾਵਾਂਗੇ।
ਵੋਟਾਂ ਵੇਲੇ ਤੁਹਾਨੂੰ ਵਾਰ।
ਹੁਣ ਐ ਤਾਂ ਰੁੱਖਾ ਵੀ ਨਹੀਂ ਹੋਇਆ ਜਾਂਦਾ ਪੁੱਤ, ਲੜਿਆ ਨਹੀਂ ਜਾਂਦਾ ਵੀ ਅਸੀਂ ਪਾਉਂਦੇ ਨਹੀਂ, ਮੇਰੀ ਸਹਾਇਤਾ ਨਹੀਂ ਕਰੀ ਕੋਈ ਤੁਸੀਂ। ਹਾਂ, ਵੀ ਪਾਵਾਂਗੇ ਭਾਈ ਚੱਲ। ਹਾਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਵੀ ਮੇਰਾ ਘਰ ਪੈ ਜੇ, ਕੋਈ ਪੈਸੇ ਮਿਲ ਜਾਣ, ਮੇਰੇ ਜਿਉਣ ਗੁਜ਼ਾਰਾ ਹੋਈ ਜਾਵੇ। ਕੱਲੀ ਪਿਲਸਣ, ਤੁਸੀਂ ਸਿਆਣੇ ਹੋ, ਕੁਛ ਨਹੀਂ ਹੁੰਦਾ ਦੇਖ। ਹਾਂ, ਦੁੱਧ ਵੀ ਮਹਿੰਗਾ, ਕਣਕ ਵੇਲੇ ਦਾ ਵੀ ਮਹਿੰਗਾ, ਸਾਰਾ ਕੁਛ ਦੇਖ।
ਕਣਕ ਮਿਲ ਜਾਂਦੀ ਮਾਤਾ? ਕਾਰਡ ਬਣਿਆ ਹੋਇਆ
ਹਾਂ ਕਾ ਹਾਂ, ਕਾਰਡ ਬਣਿਆ ਹੋਇਆ, ਦੋਨਾਂ ਮਾਂ ਪੁੱਤਾਂ ਨੂੰ ਕਣਕ ਮਿਲ ਜਾਂਦੀ ਸੀ। ਹਾਂ।
ਹੁਣ ਹੁਣ ਮਿਲ ਜਾਂਦੀ ਹੈ?
ਹਾਂ, ਹੁਣ ਮਿਲ ਜਾਂਦੀ।
ਬਿਲਕੁਲ। ਇਹ ਸਨ ਮਾਨਸਾ ਜ਼ਿਲ੍ਹੇ ਦੇ ਪਿੰਡ ਖਿਆਲਾ ਕਲਾਂ ਦੀ ਮਾਤਾ ਚਰਨਜੀਤ ਕੌਰ, ਜਿਨ੍ਹਾਂ ਦੇ ਉੱਤੇ ਜ਼ਿੰਦਗੀ ਦੇ ਉੱਤੇ ਜਿਹੜਾ ਦੁੱਖਾਂ ਦਾ ਪਹਾੜ ਆਉਂਦਾ ਗਾ, ਉਹ ਪਹਾੜ ਇੰਨਾ ਭਾਰੀ ਹੋ ਜਾਂਦਾ ਵੀ ਘਰ ਵਾਲਾ ਖੁਦਕੁਸ਼ੀ ਕਰ ਜਾਂਦਾ ਤੇ ਪੁੱਤ ਜਿਹੜਾ ਮਾਨਸਿਕ ਤੌਰ 'ਤੇ ਪਰੇਸ਼ਾਨ ਹੋ ਜਾਂਦਾ ਗਾ। ਘਰ ਵਾਲਾ ਖੁਦਕੁਸ਼ੀ ਕਰਨ ਤੋਂ ਜ਼ਮੀਨ ਵੇਚ ਲੈਂਦਾ ਕਰਜ਼ਾ ਉਤਾਰਨ ਦੇ ਲਈ, ਅੰਤ ਦਿਹਾੜੀਆਂ ਦੇ ਉੱਤੇ ਆਉਂਦਾ, ਪਰ ਕਿਸਾਨ ਦਾ ਪੁੱਤ ਹੋ ਕੇ ਕਿਤੇ ਨਾ ਕਿਤੇ ਉਹਨੂੰ ਜਿਹੜਾ ਉਹ ਵੀ ਆ ਆਪਣੇ ਆਪ ਦੇ ਉੱਤੇ ਹੋਣ ਲੱਗਿਆ ਵੀ ਮੈਂ ਕਿਸਾਨ ਦਾ ਪੁੱਤ ਹਾਂ ਤੇ ਦਿਹਾੜੀਆਂ ਦੇ ਉੱਤੇ ਚੱਲ ਪਿਆ ਤੇ ਉਹ ਆਪਣੀ ਜ਼ਿੰਦਗੀ ਦਾ ਬਚਾ ਜਾਂਦਾ, ਪਰ ਇੰਨਾ ਪਰਿਵਾਰ ਦੇ ਉੱਤੇ ਜਿਹੜਾ ਉਹ ਕਰਜ਼ੇ ਦਾ ਬੋਝ ਆ ਉਹ ਬਰਕਰਾਰ ਰਹਿੰਦਾ ਗਾ। ਕਿਸਾਨ ਖੁਦਕੁਸ਼ੀਆਂ ਦਾ ਵੱਡਾ ਦੌਰ ਸੀ ਚੱਲਿਆ ਇਸ ਮਾਲਵਾ ਬੈਲਟ ਦੇ ਵਿੱਚ, ਪਰ ਸਮੇਂ-ਸਮੇਂ ਸਰਕਾਰਾਂ ਵੱਲੋਂ ਸਿਰਫ ਵਾਅਦੇ ਕੀਤੇ ਗਏ ਆ, ਸਾਰ ਨਹੀਂ ਲਿੱਤੀ ਗਈ।
ਅੱਜ ਲੋੜ ਆ ਖਿਆਲਾ ਕਲਾਂ ਦੇ ਪਿੰਡ ਮਾਤਾ ਚਰਨਜੀਤ ਕੌਰ ਦੇ ਪਰਿਵਾਰ ਦੀ ਸਾਰ ਲੈਣ ਦੇ ਲਈ, ਜੋ ਮਹਿਜ ਪੰਦਰਾਂ ਸੌ ਪੈਨਸ਼ਨ ਦੇ ਨਾਲ ਗੁਜ਼ਾਰਾ ਕਰਦੀ ਆ ਅਤੇ ਹੋਰ ਕੋਈ ਵੀ ਜਿਹੜਾ ਕਮਾਈ ਦਾ ਸਾਧਨ ਨਹੀਂ ਹੈ। ਉੱਥੇ ਹੀ ਅਸੀਂ ਆਪਣੇ ਵੱਲੋਂ ਸਮਾਜ ਸੇਵੀਆਂ ਨੂੰ ਅਪੀਲ ਕਰਦੇ ਹਾਂ, ਇਸ ਪਰਿਵਾਰ ਨੂੰ ਜਿਹੜਾ ਆਰਥਿਕ ਤੌਰ ਤੇ ਸਹਾਇਤਾ ਦਿੱਤੀ ਜਾਵੇ ਤੇ ਇਸ ਪਰਿਵਾਰ ਦਾ ਜਿਹੜਾ ਜ਼ਿੰਦਗੀ ਜਿਉਣ ਦਾ ਇੱਕ ਜੁੰਮਾ ਚੁੱਕ ਲਿਆ ਜਾਵੇ, ਤਾਂ ਜੋ ਬਿਰਧ ਮਾਤਾ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦੁੱਖ ਤਕਲੀਫ ਨਾ ਹੋਵੇ। ਇਸ ਪਰਿਵਾਰ ਦਾ ਜਿਹੜਾ ਸੰਪਰਕ ਨੰਬਰ ਹੈ, ਸਕਰੀਨ ਦੇ ਉੱਤੇ ਚੱਲ ਰਿਹਾ ਹੈਗਾ। ਜੋ ਕੋਈ ਵੀ ਵਿਅਕਤੀ ਆ ਇਸ ਪਰਿਵਾਰ ਨੂੰ ਸਿੱਧੀ ਸਹਾਇਤਾ ਕਰਨਾ ਚਾਹੁੰਦਾ, ਉਸ ਨੂੰ ਕਰ ਦਿੱਤੀ ਜਾਵੇ। ਧੰਨਵਾਦ।